ਵਿਧਾਨ ਸਭਾ ਹਲਕਾ ਦੀਨਾਨਗਰ ਅਧੀਨ ਆਉਂਦੇ ਮਕੋੜਾ ਪੱਤਨ ਦੇ ਰਾਵੀ ਦਰਿਆ ਦੇ ਵਿੱਚ ਪਿਛਲੇ ਇੱਕ ਦੋ ਦਿਨਾਂ ਤੋਂ ਬਣੀ ਹੜ੍ਹਾਂ ਦੀ ਸਥਿਤੀ ਦੇ ਕਾਰਨ ਇਲਾਕੇ ਦੇ ਕਈ ਪਿੰਡਾਂ ਦੇ ਵਿੱਚ ਪਾਣੀ ਆਉਣ ਕਰਕੇ ਹੜ੍ਹ ਦੀ ਸਥਿਤੀ ਬਣੀ ਹੋਈ ਹੈ ਤੇ ਜਿਸ ਨੂੰ ਲੈ ਕੇ ਸੂਬੇ ਦੇ ਜਲ ਸਰੋਤ ਮੰਤਰੀ ਬਰਿੰਦਰ ਗੋਇਲ ਕੁਮਾਰ ਦੇ ਵੱਲੋਂ ਜਿਹੜਾ ਹੈ ਰਾਵੀ ਦਰਿਆ ਦਾ ਦੌਰਾ ਕੀਤਾ ਗਿਆ।
ਦੇਖੋ ਹਾਲਤ, ਕਿਉਂਕਿ ਬਰਸਾਤਾਂ ਬਹੁਤ ਹੋ ਰਹੀਆਂ ਨੇ, ਹਿਮਾਚਲ ਦੇ ਵਿੱਚ ਬਹੁਤ ਬਰਸਾਤਾਂ ਹੋ ਰਹੀਆਂ ਨੇ, ਜੰਮੂ ਕਸ਼ਮੀਰ ਦੇ ਵਿੱਚ ਹੋ ਰਹੀਆਂ ਨੇ ਤੇ ਹੁਣ ਤਾਂ ਪੰਜਾਬ ਦੇ ਵਿੱਚ ਵੀ ਐਂ ਲਾ ਲਓ ਪਿਛਲੇ ਛੱਤੀ ਘੰਟੇ ਹੀ ਹੋ ਗਏ ਬਰਸਾਤ ਹੈ ਜਿਹੜੀ ਰੈਗੂਲਰ ਚੱਲ ਰਹੀ ਹੈ। ਸੋ ਇੰਨੀ ਬਰਸਾਤ ਹੋਣ ਦਾ ਤਾਂ ਕੁਦਰਤੀ ਗੱਲ ਹੈ, ਨੁਕਸਾਨ ਹੋਣਾ ਹੀ ਹੈ। ਸੋ ਡੈਮਾਂ ਦੀ ਸਥਿਤੀ ਇਹ ਹੋ ਗਈ ਕਿ ਡੈਮ ਵੀ ਪਾਣੀ ਦੇ ਪੂਰੇ ਭਰ ਗਏ। ਹੁਣ ਭਾਖੜਾ ਡੈਮ ਸੋਲਾਂ ਸੌ ਸੱਤਰ ਫੁੱਟ ਤੇ ਪਹੁੰਚ ਗਿਆ ਤੇ ਰਣਜੀਤ ਸਾਗਰ ਡੈਮ ਹੈ ਉਹ ਪੰਜ ਸੌ ਸਤਾਈ ਪੁਆਇੰਟ ਤੇਈ ਮੀਟਰ ਹੈ ਜਿਹੜਾ ਉੱਥੇ ਪਹੁੰਚ ਗਿਆ। ਪੰਜ ਸੌ ਅਠਾਈ ਮੀਟਰ ਦੀ ਉਹਦੀ ਸਾਰੀ ਕਪੈਸਿਟੀ ਹੈ।
ਸਰ, ਫੌਜ ਰੈਸਕਿਊ ਕਰ ਰਹੀ ਹੈ ਜੀ ਸਰ?
ਜੀ,
ਫੌਜ ਉਹਨਾਂ ਨੂੰ ਕਿਸ ਤਰ੍ਹਾਂ?
ਜਿਹੜੇ ਬੰਦੇ ਫਸੇ ਹੋਏ ਨੇ ਮਕੋੜਾ ਪੱਤਨ ਰਾਵੀ ਦਰਿਆ ਤੋਂ ਪਾਰ ਜਿਹੜੇ ਸੱਤ ਪਿੰਡ ਹੈਗੇ ਨੇ, ਉੱਥੇ ਕਈ ਲੋਕ ਜਿਹੜੇ ਫਸੇ ਹੈਗੇ ਨੇ, ਉਹਨਾਂ ਨੂੰ ਰੈਸਕਿਊ ਕਰਨ ਵਾਸਤੇ ਕੋਈ ਪ੍ਰਬੰਧ ਕੀਤਾ ਗਿਆ?
ਬਿਲਕੁਲ, ਉਹ ਰੈਸਕਿਊ ਕਰ ਵੀ ਲਏ ਗਏ ਨੇ। ਉੱਥੇ ਫੌਜ ਦੀ ਮਦਦ ਲਈ ਗਈ ਹੈ, ਫੌਜ ਵੀ ਔਨ ਕਾਲ ਰੱਖੀ ਗਈ ਹੈ। ਸਾਰੀ ਐਸ ਡੀ ਆਰ ਐਫ ਦੀਆਂ ਟੀਮਾਂ, ਐਨ ਡੀ ਆਰ ਐਫ ਦੀਆਂ ਟੀਮਾਂ, ਉਹ ਸਾਰੀਆਂ ਮੌਕੇ ਤੇ ਹਾਜ਼ਰ ਨੇ ਤੇ ਸਾਡੇ ਸਾਰੇ ਮੰਤਰੀ ਸਾਹਿਬਾਨ ਤੇ ਸਾਡੇ ਐਮ ਐਲ ਏ ਸਾਹਿਬਾਨ, ਸਾਡੇ ਵਰਕਰ ਸਾਹਿਬਾਨ ਉਹ ਲੋਕਾਂ ਦੀ ਸੇਵਾ ਦੇ ਵਿੱਚ ਖੁ- ਲੱਗੇ ਹੋਏ ਆ। ਥਾਂ ਥਾਂ ਲੰਗਰ ਵੀ ਲਾਏ ਨੇ ਪਸ਼ੂਆਂ ਦਾ, ਕਿਉਂਕਿ ਮੈਂ ਹੁਣ ਪਠਾਨਕੋਟ ਜਾ ਕੇ ਆਇਆ ਤਾਂ ਉੱਥੇ ਗੁੱਜਰ ਬਰਾਦਰੀ ਦੇ ਲੋਕ ਬਹੁਤ ਰਹਿੰਦੇ ਨੇ। ਪਸ਼ੂਆਂ ਦਾ ਜਿਹੜਾ ਸਾਰਾ ਉੱਥੇ ਵੀ ਸਾਰੇ ਉਹਨਾਂ ਦੀ ਵਿਵਸਥਾ ਕੀਤੀ ਗਈ ਹੈ। ਇਵੈਕੂਏਸ਼ਨ ਸੈਂਟਰ ਨੇ ਜਿਹੜੇ ਉਹ ਬਣਾਏ ਗਏ ਨੇ। ਰਾਧਾ ਸੁਆਮੀ ਸਤਸੰਗ ਬਿਆਸ ਦੇ ਉੱਥੇ ਦੋ ਡੇਰੇ ਨੇ, ਡਲਹੌਜੀ ਰੋਡ ਤੇ ਹੈ ਤੇ ਦੂਜਾ ਗੁਸਾਈਪੁਰ ਹੈ। ਉੱਥੇ ਵੀ ਇਵੈਕੂਏਸ਼ਨ ਸੈਂਟਰਾਂ ਦੇ ਵਿੱਚ ਹਰ ਤਰ੍ਹਾਂ ਦਾ ਖਾਣ ਪੀਣ ਦਾ, ਰਹਿਣ ਦਾ, ਮੈਡੀਕਲ ਦਾ, ਪਸ਼ੂਆਂ ਦਾ ਤੇ ਹਰ ਤਰ੍ਹਾਂ ਦਾ ਪ੍ਰਬੰਧ ਹੈ ਜਿਹੜਾ ਉੱਥੇ ਕੀਤਾ ਗਿਆ ਹੈ।
ਸਰ, ਉਹਦੇ ਪਠਾਨਕੋਟ ਗੁਰਦਾਸਪੁਰ ਕੀਤਾ ਗਿਆ ਜੀ, ਗੁਰਦਾਸਪੁਰ।
ਗੁਰਦਾਸਪੁਰ ਜਿਹੜੇ ਸ਼ੈਲਟਰ ਹੋਮ ਬਣਾਏ ਗਏ, ਉੱਥੇ ਮੰਜੇ ਨਹੀਂ ਹੈਗੇ, ਕਹਿੰਦੇ ਲੋਕ ਸੌਣ ਵਾਸਤੇ ਕੁਝ ਨਹੀਂ ਹੈਗਾ ਜੀ ਉੱਥੇ।
ਕੁਛ ਨਹੀਂ ਹੈਗਾ ਜੀ।
ਤੁਸੀਂ ਲੰਗਰ ਕਹਿੰਦੇ ਤੇ ਪੁੱਛ ਕੇ ਤਾਂ ਵੇਖੋ।
ਕਰਵਾ ਦਿੱਤਾ ਸਰ।